ਐਮਪੀ ਭਾਈ ਅ੍ਰੰਮਿਤਪਾਲ ਸਿੰਘ ਜੋ ਸਾਡੀ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦੇ ਜੋ ਚਾਚਾ ਜੀ ਨੇ, ਚਾਚਾ ਹਰਜੀਤ ਸਿੰਘ ਜੀ, ਜੋ ਪਹਿਲਾਂ ਉਹਨਾਂ ਨਾਲ ਡਿਬਰੂਗੜ੍ਹ ਜ਼ੇਲ੍ਹ 'ਚ ਨਜ਼ਰਬੰਦ ਸੀ, ਉਸ ਤੋਂ ਬਾਅਦ ਜੋ 39 number Ajnala police station FIR ਹੈ, ਉਸ ਦੇ ਵਿੱਚ ਗ੍ਰਿਫਤਾਰੀ ਪਾ ਕੇ ਉਹਨਾਂ ਨੂੰ 18 ਮਾਰਚ ਨੂੰ ਜੋ ਬਠਿੰਡਾ ਸੈਂਟਰਲ ਜੇਲ੍ਹ ਵਿੱਚ ਲੈ ਆਏ ਸੀ। ਤੇ ਉਹ ਕਾਫੀ ਦਿਨਾਂ ਤੋਂ ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀ 2-4 ਮਹੀਨਿਆਂ ਤੋਂ, ਜਿਸ ਦੀ ਵਾਰ-ਵਾਰ ਬੇਨਤੀ ਉਹ ਪ੍ਰਸ਼ਾਸਨ ਨੂੰ ਕਰ ਰਹੇ ਸੀ, ਪਰ ਪ੍ਰਸ਼ਾਸਨ ਉਹ ਮੰਗਾਂ ਨਹੀਂ ਸੀ ਪੂਰੀਆਂ ਕਰ ਰਹੇ। ਤਾਂ ਨਿਰੰਤਰ 20 ਮਈ ਤੋਂ ਉਹ ਹੰਗਰ ਸਟ੍ਰਾਈਕ ਉੱਪਰ, ਭੁੱਖ ਹੜਤਾਲ ਉੱਪਰ ਚੱਲ ਰਹੇ ਸੀ। ਜੋ ਬੜੀਆਂ ਫੰਡਾਮੈਂਟਲ, ਜੋ ਬੇਸਿਕ ਮੰਗਾਂ ਨੇ ਵੀ ਇੱਕ ਤਾਂ ਜਿਹੜੀ ਉਹਨਾਂ ਦੀ ਪਰਿਵਾਰ ਨਾਲ ਗੱਲਬਾਤ ਕਰਾਈ ਜਾਵੇ, ਸਾਰੀ ਫੈਮਿਲੀ ਉਹਨਾਂ ਦੀ ਬਾਹਰ, ਤਾਂ ਉੱਥੇ ਜੋ ISTD, international calling through, ਦੇਖੋ ਹਰੇਕ ਕੈਦੀ ਦਾ ਇੱਕ ਬੇਸਿਕ ਰਾਈਟ ਹੈ ਵੀ ਉਹਦੇ ਪਰਿਵਾਰ ਨਾਲ, ਆਪਦੇ ਬੱਚਿਆਂ ਨਾਲ, ਆਪਦੇ ਵਾਈਫ ਦੇ ਨਾਲ ਗੱਲਬਾਤ ਕਰ ਸਕੇ, ਉਹ ਡਿਨਾਈ ਕਰ ਰਹੇ ਸੀ। ਬਾਕੀ ਪਰਿਵਾਰ ਦੇ ਨਾਲ ਜੋ ਹੋਰ ਸਾਕ ਸੰਬੰਧੀ ਇੱਥੇ ਨੇ, ਉਹਨਾਂ ਨਾਲ ਮੁਲਾਕਾਤਾਂ ਵੀ ਨਹੀਂ ਸੀ ਕਰਾਈਆਂ ਜਾ ਰਹੀਆਂ। ਇੱਕ ਉਹਨਾਂ ਦੀਆਂ ਬੈਰਕਾਂ ਦੇ ਵਿੱਚ CCTV camera ਲਾਏ ਗਏ, ਜਿਸ ਦੇ ਨਾਲ ਸਾਰੀ ਜੋ ਉਹ ਕੀ ਨਿੱਜੀ ਜ਼ਿੰਦਗੀ 'ਚ ਸਾਰਾ ਕੁਝ ਉੱਥੇ ਜੋ ਰਿਕਾਰਡ ਕਰਦੇ ਨੇ, ਸੁਣਦੇ ਨੇ, ਤਾਂ ਉਹ ਵੀ ਜੋ ਫੰਡਾਮੈਂਟਲ ਰਾਈਟਸ ਦੇ ਉਲਟ ਹੈ। ਤਾਂ ਉਸ ਨੂੰ ਲੈ ਕਰਕੇ ਉਹ ਸਾਰਾ ਇੱਥੇ ਜੋ ਐਮਪੀ ਭਾਈ ਅ੍ਰੰਮਿਤਪਾਲ ਸਿੰਘ ਜੋ ਸਾਡੀ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦੇ ਜੋ ਚਾਚਾ ਜੀ ਨੇ, ਚਾਚਾ ਹਰਜੀਤ ਸਿੰਘ ਜੀ, ਜੋ ਪਹਿਲਾਂ ਉਹਨਾਂ ਨਾਲ ਡਿਬਰੂਗੜ੍ਹ ਜ਼ੇਲ੍ਹ 'ਚ ਨਜ਼ਰਬੰਦ ਸੀ, ਉਸ ਤੋਂ ਬਾਅਦ ਜੋ 39 number Ajnala police station FIR ਹੈ, ਉਸ ਦੇ ਵਿੱਚ ਗ੍ਰਿਫਤਾਰੀ ਪਾ ਕੇ ਉਹਨਾਂ ਨੂੰ 18 ਮਾਰਚ ਨੂੰ ਜੋ ਬਠਿੰਡਾ ਸੈਂਟਰਲ ਜੇਲ੍ਹ ਵਿੱਚ ਲੈ ਆਏ ਸੀ। ਤੇ ਉਹ ਕਾਫੀ ਦਿਨਾਂ ਤੋਂ ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀ 2-4 ਮਹੀਨਿਆਂ ਤੋਂ, ਜਿਸ ਦੀ ਵਾਰ-ਵਾਰ ਬੇਨਤੀ ਉਹ ਪ੍ਰਸ਼ਾਸਨ ਨੂੰ ਕਰ ਰਹੇ ਸੀ, ਪਰ ਪ੍ਰਸ਼ਾਸਨ ਉਹ ਮੰਗਾਂ ਨਹੀਂ ਸੀ ਪੂਰੀਆਂ ਕਰ ਰਹੇ। ਤਾਂ ਨਿਰੰਤਰ 20 ਮਈ ਤੋਂ ਉਹ ਹੰਗਰ ਸਟ੍ਰਾਈਕ ਉੱਪਰ, ਭੁੱਖ ਹੜਤਾਲ ਉੱਪਰ ਚੱਲ ਰਹੇ ਸੀ। ਜੋ ਬੜੀਆਂ ਫੰਡਾਮੈਂਟਲ, ਜੋ ਬੇਸਿਕ ਮੰਗਾਂ ਨੇ ਵੀ ਇੱਕ ਤਾਂ ਜਿਹੜੀ ਉਹਨਾਂ ਦੀ ਪਰਿਵਾਰ ਨਾਲ ਗੱਲਬਾਤ ਕਰਾਈ ਜਾਵੇ, ਸਾਰੀ ਫੈਮਿਲੀ ਉਹਨਾਂ ਦੀ ਬਾਹਰ, ਤਾਂ ਉੱਥੇ ਜੋ ISTD, international calling through, ਦੇਖੋ ਹਰੇਕ ਕੈਦੀ ਦਾ ਇੱਕ ਬੇਸਿਕ ਰਾਈਟ ਹੈ ਵੀ ਉਹਦੇ ਪਰਿਵਾਰ ਨਾਲ, ਆਪਦੇ ਬੱਚਿਆਂ ਨਾਲ, ਆਪਦੇ ਵਾਈਫ ਦੇ ਨਾਲ ਗੱਲਬਾਤ ਕਰ ਸਕੇ, ਉਹ ਡਿਨਾਈ ਕਰ ਰਹੇ ਸੀ। ਬਾਕੀ ਪਰਿਵਾਰ ਦੇ ਨਾਲ ਜੋ ਹੋਰ ਸਾਕ ਸੰਬੰਧੀ ਇੱਥੇ ਨੇ, ਉਹਨਾਂ ਨਾਲ ਮੁਲਾਕਾਤਾਂ ਵੀ ਨਹੀਂ ਸੀ ਕਰਾਈਆਂ ਜਾ ਰਹੀਆਂ। ਇੱਕ ਉਹਨਾਂ ਦੀਆਂ ਬੈਰਕਾਂ ਦੇ ਵਿੱਚ CCTV camera ਲਾਏ ਗਏ, ਜਿਸ ਦੇ ਨਾਲ ਸਾਰੀ ਜੋ ਉਹ ਕੀ ਨਿੱਜੀ ਜ਼ਿੰਦਗੀ 'ਚ ਸਾਰਾ ਕੁਝ ਉੱਥੇ ਜੋ ਰਿਕਾਰਡ ਕਰਦੇ ਨੇ, ਸੁਣਦੇ ਨੇ, ਤਾਂ ਉਹ ਵੀ ਜੋ ਫੰਡਾਮੈਂਟਲ ਰਾਈਟਸ ਦੇ ਉਲਟ ਹੈ। ਤਾਂ ਉਸ ਨੂੰ ਲੈ ਕਰਕੇ ਉਹ ਸਾਰਾ ਇੱਥੇ ਜੋ ਐਮਪੀ ਭਾਈ ਅ੍ਰੰਮਿਤਪਾਲ ਸਿੰਘ ਜੋ ਸਾਡੀ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦੇ ਜੋ ਚਾਚਾ ਜੀ ਨੇ, ਚਾਚਾ ਹਰਜੀਤ ਸਿੰਘ ਜੀ, ਜੋ ਪਹਿਲਾਂ ਉਹਨਾਂ ਨਾਲ ਡਿਬਰੂਗੜ੍ਹ ਜ਼ੇਲ੍ਹ 'ਚ ਨਜ਼ਰਬੰਦ ਸੀ, ਉਸ ਤੋਂ ਬਾਅਦ ਜੋ 39 number Ajnala police station FIR ਹੈ, ਉਸ ਦੇ ਵਿੱਚ ਗ੍ਰਿਫਤਾਰੀ ਪਾ ਕੇ ਉਹਨਾਂ ਨੂੰ 18 ਮਾਰਚ ਨੂੰ ਜੋ ਬਠਿੰਡਾ ਸੈਂਟਰਲ ਜੇਲ੍ਹ ਵਿੱਚ ਲੈ ਆਏ ਸੀ।
ਤੇ ਉਹ ਕਾਫੀ ਦਿਨਾਂ ਤੋਂ ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀ 2-4 ਮਹੀਨਿਆਂ ਤੋਂ, ਜਿਸ ਦੀ ਵਾਰ-ਵਾਰ ਬੇਨਤੀ ਉਹ ਪ੍ਰਸ਼ਾਸਨ ਨੂੰ ਕਰ ਰਹੇ ਸੀ, ਪਰ ਪ੍ਰਸ਼ਾਸਨ ਉਹ ਮੰਗਾਂ ਨਹੀਂ ਸੀ ਪੂਰੀਆਂ ਕਰ ਰਹੇ। ਤਾਂ ਨਿਰੰਤਰ 20 ਮਈ ਤੋਂ ਉਹ ਹੰਗਰ ਸਟ੍ਰਾਈਕ ਉੱਪਰ, ਭੁੱਖ ਹੜਤਾਲ ਉੱਪਰ ਚੱਲ ਰਹੇ ਸੀ। ਜੋ ਬੜੀਆਂ ਫੰਡਾਮੈਂਟਲ, ਜੋ ਬੇਸਿਕ ਮੰਗਾਂ ਨੇ ਵੀ ਇੱਕ ਤਾਂ ਜਿਹੜੀ ਉਹਨਾਂ ਦੀ ਪਰਿਵਾਰ ਨਾਲ ਗੱਲਬਾਤ ਕਰਾਈ ਜਾਵੇ, ਸਾਰੀ ਫੈਮਿਲੀ ਉਹਨਾਂ ਦੀ ਬਾਹਰ, ਤਾਂ ਉੱਥੇ ਜੋ ISTD, international calling through, ਦੇਖੋ ਹਰੇਕ ਕੈਦੀ ਦਾ ਇੱਕ ਬੇਸਿਕ ਰਾਈਟ ਹੈ ਵੀ ਉਹ ਆਪਦੇ ਪਰਿਵਾਰ ਨਾਲ, ਆਪਦੇ ਬੱਚਿਆਂ ਨਾਲ, ਆਪਦੇ ਵਾਈਫ ਦੇ ਨਾਲ ਗੱਲਬਾਤ ਕਰ ਸਕੇ, ਉਹ ਡਿਨਾਈ ਕਰ ਰਹੇ ਸੀ। ਬਾਕੀ ਪਰਿਵਾਰ ਦੇ ਨਾਲ ਜੋ ਹੋਰ ਸਾਕ ਸੰਬੰਧੀ ਇੱਥੇ ਨੇ, ਉਹਨਾਂ ਨਾਲ ਮੁਲਾਕਾਤਾਂ ਵੀ ਨਹੀਂ ਸੀ ਕਰਾਈਆਂ ਜਾ ਰਹੀਆਂ। ਇੱਕ ਉਹਨਾਂ ਦੀਆਂ ਬੈਰਕਾਂ ਦੇ ਵਿੱਚ CCTV camera ਲਾਏ ਗਏ, ਜਿਸ ਦੇ ਨਾਲ ਸਾਰੀ ਜੋ ਉਹ ਕੀ ਨਿੱਜੀ ਜ਼ਿੰਦਗੀ ਸਾਰਾ ਕੁਝ ਉੱਥੇ ਜੋ ਰਿਕਾਰਡ ਕਰਦੇ ਨੇ, ਸੁਣਦੇ ਨੇ, ਤਾਂ ਉਹ ਵੀ ਜੋ ਫੰਡਾਮੈਂਟਲ ਰਾਈਟਸ ਦੇ ਉਲਟ ਹੈ। ਤਾਂ ਉਸ ਨੂੰ ਲੈ ਕਰਕੇ ਉਹ ਸਾਰਾ ਇੱਥੇ ਜੋ